ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਹਾਡੇ ਫੋਨ ਦੀ ਘੰਟੀ ਵੱਜਦੀ ਆ, ਤੁਹਾਡਾ ਦਿਲ ਕੰਬ ਕੰਬਾਉਣ ਲੱਗਦਾ। ਮੈਸੇਜ ਦੀ ਟਨ ਟਨ ਨਾਲ ਤੁਹਾਡੇ ਅੰਦਰ ਦਾ ਬ੍ਰਹਿਮੰਡ ਹਿੱਲ ਜਾਂਦਾ। ਕੋਈ ਔਰਤ ਹੱਸ ਦੇ ਤਾਂ ਤੁਹਾਡਾ ਆਤਮ ਸਨਮਾਨ ਗਾਇਬ ਹੋ ਜਾਂਦਾ। ਔਰਤ ਜੇ ਨਾ ਹੱਸੇ ਤਾਂ ਤੁਹਾਡੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ। ਇੰਨੇ ਗੁਲਾਮ ਹੋ ਤੁਸੀਂ, ਇੰਨੇ ਕਮਜ਼ੋਰ ਹੋ ਤੁਸੀਂ। ਇੱਕ ਔਰਤ ਦੀ ਨਜ਼ਰ ਤੁਹਾਡੇ ਜੀਵਨ ਦੀ ਦਿਸ਼ਾ ਬਦਲ ਦਿੰਦੀ ਹੈ। ਕਿੰਨਿਆਂ ਨੂੰ ਵੇਖਿਆ ਮੈਂ, ਕਿਸੇ ਲੜਕੀ ਨੇ ਗੱਲ ਕਰਨੀ ਬੰਦ ਕਰਤੀ, ਮੁੰਡੇ ਨੇ ਪੜ੍ਹਾਈ ਛੱਡਤੀ। ਕਿਸੇ ਨੇ ਧੋਖਾ ਦਿੱਤਾ, ਮੁੰਡਾ ਸ਼ਰਾਬ ਵਿੱਚ ਡੁੱਬ ਗਿਆ। ਕਿਸੇ ਨੇ ਛੱਡਤਾ, ਆਤਮ ਹੱਤਿਆ ਤੱਕ ਕਰ ਲਈ। ਸੋਚੋ ਜ਼ਰਾ, ਇਨਸਾਨ ਦੀ ਜ਼ਿੰਦਗੀ ਕਿੰਨੀ ਸਸਤੀ ਆ ਜੇ ਉਹ ਕਿਸੇ ਔਰਤ ਦੀ ਹਾਂ ਜਾਂ ਨਾ ਤੇ ਟਿਕੀ ਆ। ਸੋਨੂੰ ਲੱਗਦਾ ਇਹ ਅਨੋਖਾ ਦੁੱਖ ਆ। ਨਹੀਂ, ਇਹ ਅਨੋਖਾ ਦੁੱਖ ਨਹੀਂ। ਹਰ ਇੱਕ ਯੁੱਗ ਵਿੱਚ, ਹਰ ਇੱਕ ਸਭਿਅਤਾ ਵਿੱਚ ਆਦਮੀ ਇਸਤਰੀ ਮੋਹ ਵਿੱਚ ਡੁੱਬਿਆ ਹੈ। ਮਹਾਭਾਰਤ ਯਾਦ ਕਰੋ, ਦਰੋਪਦੀ ਦਾ ਮੋਹ ਤੇ ਅਪਮਾਨ ਉਹੀ ਚਿੰਗਾਰੀ ਸੀ ਜਿਸ ਤੇ ਪੂਰਾ ਯੁੱਧ ਖੜ੍ਹਾ ਹੋ ਗਿਆ ਸੀ। ਲੱਖਾਂ ਲੋਕ ਮਰੇ, ਬੰਸ ਮਿਟੇ, ਸਾਮਰਾਜ ਮਿੱਟੀ ਹੋਏ। ਅਸਲ ਵਿੱਚ ਕਾਰਨ ਕੀ ਸੀ? ਇਸਤਰੀ ਮੋਹ। ਰਾਜਿਆਂ ਨੂੰ ਵੇਖੋ, ਸਾਮਰਾਜ ਖੜ੍ਹੇ ਕੀਤੇ, ਯੁੱਧ ਜਿੱਤੇ, ਹਜ਼ਾਰਾਂ ਲੋਕਾਂ ਨੂੰ ਝੁਕਾਇਆ, ਲੇਕਿਨ ਇੱਕ ਇਸਤਰੀ ਦੀਆਂ ਅੱਖਾਂ ਨੇ ਹਰਾ ਦਿੱਤਾ। ਇਤਿਹਾਸ ਵਿੱਚ ਕਿੰਨੀਆਂ ਹੀ ਉਦਾਹਰਨਾਂ ਨੇ ਜਿੱਥੇ ਰਾਜਗੱਦੀ ਛਿਨ ਗਈ, ਰਾਜ ਮਹਿਲ ਉੱਜੜ ਗਏ, ਸਿਰਫ ਇਸ ਲਈ ਆਦਮੀ ਇਸਤਰੀ ਮੋਹ ਵਿੱਚ ਅੰਨ੍ਹਾ ਸੀ। ਸੋਨੂੰ ਕੀ ਲੱਗਦਾ ਤੁਸੀਂ ਅਲੱਗ ਹੋ? ਨਹੀਂ, ਤੁਸੀਂ ਅਲੱਗ ਨਹੀਂ, ਤੁਸੀਂ ਉਹੀ ਕਹਾਣੀ ਦੁਹਰਾ ਰਹੇ ਹੋ। ਅੱਜ ਸਾਮਰਾਜ ਨਹੀਂ ਡੁੱਬਦੇ, ਕੈਰੀਅਰ ਡੁੱਬਦੇ ਨੇ। ਅੱਜ ਯੁੱਧ ਨਹੀਂ ਹਾਰਦੇ, ਇਮਤਿਹਾਨ ਹਾਰਦੇ ਹੋ। ਅੱਜ ਗੱਦੀ ਨਹੀਂ ਛੁੱਟਦੀ, ਅੱਜ ਨੌਕਰੀ ਛੁੱਟਦੀ ਹੈ। ਲੇਕਿਨ ਗੁਲਾਮੀ ਉਹੀ ਹੈ। ਤੁਸੀਂ ਕਹਿੰਦੇ ਹੋ ਮੈਂ ਉਹਦੇ ਬਿਨਾਂ ਜਿਉ ਨਹੀਂ ਸਕਦਾ। ਜ਼ਰਾ ਸੋਚੋ ਮਿੱਤਰੋ, ਇਹ ਪ੍ਰੇਮ ਨਹੀਂ, ਇਹ ਲਤ ਆ। ਜਿਵੇਂ ਕੋਈ ਸ਼ਰਾਬੀ ਕਹਿੰਦਾ ਮੈਂ ਸ਼ਰਾਬ ਬਿਨਾਂ ਮਰ ਜੂੰਗਾ, ਉਵੇਂ ਹੀ ਜਿਵੇਂ ਕੋਈ ਜੁਆਰੀ ਕਹਿੰਦਾ ਮੈਂ ਜੂਏ ਬਿਨਾਂ ਅਧੂਰਾ ਹਾਂ, ਤੁਹਾਡੀ ਵੀ ਉਹੀ ਗੱਲ ਹੈ, ਬਸ ਨਸ਼ੇ ਦਾ ਨਾਂ ਬਦਲਿਆ। ਮੋਹ ਦਾ ਅਸਲੀ ਚਿਹਰਾ ਇਹੀ ਹੈ। ਮੋਹ ਸ਼ੁਰੂ ਵਿੱਚ ਮਿਠਾਸ ਦਿੰਦਾ, ਤੁਹਾਨੂੰ ਲੱਗਦਾ ਸਭ ਕੁਝ ਮਿਲ ਗਿਆ, ਲੇਕਿਨ ਨਹੀਂ, ਬਾਅਦ ਦੇ ਵਿੱਚ ਉਹੀ ਮੋਹ ਜ਼ਹਿਰ ਬਣ ਜਾਂਦਾ ਹੈ, ਉਹੀ ਤੁਹਾਨੂੰ ਰਵਾਉਂਦਾ ਹੈ, ਉਹੀ ਤੁਹਾਨੂੰ ਤੋੜਦਾ ਹੈ। ਤੁਹਾਡਾ ਪੂਰਾ ਜੀਵਨ ਐਸੇ ਮੋਹ ਦੇ ਇਰਦ ਗਿਰਦ ਘੁੰਮਦਾ ਹੈ। ਸਵੇਰੇ ਉੱਠਦੇ ਹੋ, ਪਰਮਾਤਮਾ ਯਾਦ ਨਹੀਂ, ਉਹੀ ਚਿਹਰਾ ਦਿਖਦਾ ਹੈ। ਰਾਤ ਨੂੰ ਸੌਂਦੇ ਹੋ, ਪਰਮਾਤਮਾ ਯਾਦ ਨਹੀਂ, ਉਹੀ ਚਿਹਰਾ ਫੇਰ ਦਿਖਦਾ ਹੈ। ਇੰਨੇ ਗੁਲਾਮ ਹੋ ਤੁਸੀਂ।
ਕਮਾਲ ਦੀ ਗੱਲ ਇਹ ਆ, ਸੋਨੂੰ ਉਸੇ ਗੁਲਾਮੀ ਤੇ ਗਰਭ ਹੈ। ਤੁਸੀਂ ਕਹਿੰਦੇ ਹੋ ਇਹ ਮੇਰਾ ਸੱਚਾ ਪਿਆਰ ਹੈ, ਬਲਕਿ ਸੱਚ ਤਾਂ ਇਹ ਆ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੈ। ਧੰਨਵਾਦ।